ਗੁਰਮੁਖ ਪਿਆਰਿਓ, ਜਿਹੜਾ ਇਹ ਸਰੀਰ ਹੈ ਨਾ, ਇਹ ਮਾਇਆ ਦਾ ਮੂਲ ਹੈ। ਜਦੋਂ ਦਾ ਸੰਸਾਰ ਬਣਿਆ, ਮਹਾਰਾਜ ਨੇ ਪਹਿਲਾਂ ਪੌਣ ਪ੍ਰਗਟ ਕੀਤੀ ਹੈ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰੈਗੁਣ ਸਾਜਿਆ, ਘਟ ਘਟ ਜੋਤ ਸਮੋਏ। ਤੇ ਮਹਾਰਾਜ ਨੇ ਸਾਰਿਆਂ ਘਟ ਘਟ ਦੇ ਵਿੱਚ ਜੋਤ ਪਰ ਰੱਖ ਦਿੱਤੀ ਹੈ। ਆਪਣੇ ਰੋਮਾਂ ਰੋਮਾਂ ਦੇ ਵਿੱਚ ਵੀ ਨਾਮ ਹੈ, ਰੋਮ ਦੇ ਵਿੱਚ ਹੀ ਜੋਤ। ਹੁਣ ਇਹ ਸਾਰੇ ਸਰੀਰ ਦੀ ਜਿਹੜੀ ਜਿੰਨੀ ਵੀ ਐਨਰਜੀ ਹੈ, ਉਹ ਨੌ ਦਰ ਤੋਂ ਉੱਪਰ ਦਸਵੇਂ ਘਰ ਚ ਉੱਪਰ ਇਕੱਠੀ ਹੋ ਜਾਂਦੀ ਹੈ ਜਦੋਂ ਆਪਾਂ ਸਹਿਜ ਸਹਿਜ ਸਿਮਰਨ ਕਰਦੇ ਹਾਂ ਨਾ। ਤੇ ਉਸ ਅਵਸਥਾ ਦੇ ਵਿੱਚ ਜਾ ਕੇ ਜਿਹੜੀ ਰਾਤ ਨੂੰ ਆਪਾਂ ਦੋ ਤਿੰਨ ਘੰਟੇ ਦੀ ਗਹਿਰੀ ਨੀਂਦ ਨਹੀਂ ਹੁੰਦੀ, ਡੀਪ ਸਲੀਪ ਜਿਹਨੂੰ ਆਪਾਂ ਕਹਿ ਦਿੰਦੇ, ਉੱਥੇ ਜਾ ਕੇ ਮਨ ਸਮਾ ਜਾਂਦਾ। ਹੁਣ ਮ- ਇਹਨੂੰ ਕਹਿੰਦੇ ਆ ਦਰ ਤੇ ਬੈਠਣਾ। ਇਹ ਤਾਂ ਜਦੋਂ ਆਪਾਂ ਰਾਤ ਨੂੰ ਮਾਲਕ ਨੇ ਸਾਨੂੰ ਇੱਕ ਕਰ ਦੇਣਾ, ਆਪ ਹੀ ਲੈ ਜਾਣਾ ਮਨ ਕੱਢ ਕੇ ਸਰੀਰ ਚੋਂ, ਉਦੋਂ ਸਾਡਾ ਜ਼ੋਰ ਨਹੀਂ ਚੱਲਦਾ, ਕਿਉਂਕਿ ਉਹਨਾਂ ਦੀ ਸੱਤਾ ਹੈ, ਉਹਨਾਂ ਦੀ ਖੇਡ ਆ, ਉਹਨਾਂ ਦਾ ਸਾਰਾ ਸਿਸਟਮ ਨਾ, ਉਹਨਾਂ ਨੇ ਕੱਢ ਕੇ ਮਨ ਨੂੰ ਬਾਹਰ ਲੈ ਜਾਣਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਵੀ ਜੇ ਭਵਜਲ ਚ ਗਿਰ ਗਿਆ ਫਿਰ ਔਖਾ ਹੋ ਜੂ, ਕਿਉਂਕਿ ਵਿਚਾਰ ਲੈਂਦਾ ਰੋਜ਼, ਵਿਚਾਰਾਂ ਨਾਲ ਖੇਡਦਾ, ਇਹਨੂੰ ਆਦਤ ਪਈ ਹੋਈ ਹੈ ਚਾਰ ਯੁੱਗਾਂ ਤੋਂ ਵਿਚਾਰਾਂ 'ਚ ਰਹਿਣ ਦੀ। ਇਸ ਕਰਕੇ ਕਹਿੰਦੇ ਇਹਨੂੰ ਪਹਿਲਾਂ ਵਿਚਾਰਾਂ ਤੋਂ ਵੱਖ ਕਰੋ। ਜਿਵੇਂ ਹੁਣ ਆਪਾਂ ਨੇ ਬੜੀ ਸਹਿਜ ਦੇ ਵਿੱਚ ਸਿਮਰਨ ਕਰਕੇ ਆਨੰਦ ਵਿੱਚ ਬੈਠੇ ਤੇ ਮਨ ਨੂੰ ਵਿਚਾਰਾਂ ਤੋਂ ਰਹਿਤ ਕਰ ਲਿਆ, ਤੇ ਉੱਥੇ ਜਦੋਂ ਸੁੰਨ 'ਚ ਬਹਿ ਕੇ ਆਪਾਂ ਸਵਾਸ ਜਮ੍ਹਾਂ ਕਰਾਉਂਦੇ ਆ ਨਾ, ਫਿਰ ਇੱਥੇ ਆਪਾਂ ਨੂੰ ਵਿਚਾਰ ਨਹੀਂ ਆਉਂਦਾ ਕੋਈ, ਕਿਉਂਕਿ ਵਿਚਾਰ ਥੱਲੇ ਹੀ ਰਹਿ ਜਾਂਦੇ ਆ ਨੌ ਦੁਆਰਿਆਂ ਦੇ ਵਿੱਚ। ਕਿਉਂਕਿ ਇਹ ਸਰੀਰ ਜਿਹੜਾ ਹੈ ਇਹ ਪੰਜਾਂ ਤੱਤਾਂ ਦਾ ਹੈ, ਤੇ ਪੰਜਾਂ ਤੱਤਾਂ ਦੇ ਵਿੱਚ ਫੁਰਨੇ ਚੱਲਣਗੇ, ਤੇ ਮਨ ਜਿਹੜਾ ਹੈ ਉਹ ਫੁਰਨਿਆਂ ਤੋਂ ਰਹਿਤ ਹੈ, ਮਾਲਕ ਦਾ ਬੱਚਾ ਹੈ। ਉਹ ਸਿਰਫ ਇੱਕ ਇੱਥੇ ਖੇਡਦਾ ਆ ਕੇ, ਉਹਨੂੰ ਖੇਡਣ ਵਾਸਤੇ ਗਰਾਊਂਡ ਦਿੱਤਾ ਗਿਆ। ਕਿਉਂਕਿ ਜਦੋਂ ਘਰ ਚ ਆਉਂਦਾ ਸਵੇਰੇ ਬਗਾਨੇ ਘਰ ਦੇ ਵਿੱਚ, ਜਿਹਨੂੰ ਛੱਡ ਕੇ ਜਾਣਾ, ਇੱਥੇ ਮੋਹ ਪਾ ਲੈਂਦਾ, ਰਜੋਗੁਣੀ ਵਿਚਾਰ ਲੈਂਦਾ। ਤਿੰਨ ਤਰ੍ਹਾਂ ਦੀ ਮਾਇਆ ਚੱਲਦੀ ਹੈ ਨਾ, ਰਜਗੁਣ, ਤਮਗੁਣ, ਸਤਗੁਣ ਕਹੀਏ ਤੇਰੀ ਸਭ ਮਾਇਆ। ਜਦੋਂ ਰਜੋਗੁਣੀ ਵਿਚਾਰ ਲੈਂਦਾ, ਫਿਰ ਇਹਨੂੰ ਫਿਕਰ, ਸੰਸੇ, ਚਿੰਤਾਵਾਂ, ਕਾਮਨਾਵਾਂ, ਇੱਛਾਵਾਂ ਘੇਰ ਲੈਂਦੀਆਂ ਇੱਥੇ। ਕਿਉਂਕਿ ਨਾਮ ਜਿਹੜਾ ਹੈ ਮਾਤਾ ਦੇ ਗਰਭ 'ਚ ਸੁਣਦਾ ਸੀ, ਹੁਣ ਭੁੱਲੀ ਬੈਠਾ, ਸੰਸਾਰ ਦੀ ਮਾਇਆ 'ਚ ਲੱਗਾ। ਦ੍ਰਿਸ਼ਟਮਾਨ ਮਾਇਆ ਦੇਖਦਾ, ਬਾਹਰ ਆਕਾਰਾਂ ਨੂੰ ਦੇਖਦਾ, ਉਹਨੂੰ ਆਪਣਾ ਸਮਝੀ ਜਾਂਦਾ, ਧੀਆਂ ਪੁੱਤਾਂ ਦੇ ਸੰਜੋਗ ਨੂੰ ਆਪਣਾ ਸਮਝੀ ਜਾਂਦਾ, ਕੱਚੇ ਧਨ ਨੂੰ ਆਪਣਾ ਸਮਝੀ ਜਾਂਦਾ। ਇਹ ਨਹੀਂ ਪਤਾ ਵੀ ਰਾਤ ਨੂੰ ਸਰੀਰ ਛੁਡਾ ਲਿਆ ਜਾਣਾ, ਉਦੋਂ ਫਿਰ ਭਾਵੇਂ ਚਾਬੀ ਸਿਰਹਾਣੇ ਥੱਲੇ ਪਈ ਤੇ ਕਿਹੜਾ ਪੁੱਛਦਾ ਉੱਥੇ ਦਰਗਾਹ ਦੇ ਵਿੱਚ ਕੋਈ ਨਹੀਂ ਪੁੱਛਦਾ, ਕਿਉਂਕਿ ਜੇ ਨਾਮ ਦਾ ਤੋਸਾ ਨਾ ਹੋਇਆ, ਸ਼ਬਦ ਸਾਡੇ ਕੋਲ ਨਾ ਹੋਇਆ, ਸ਼ਬਦ ਦੇ ਥਰੂ ਘਰ ਜਾਣਾ ਨਹੀਂ ਸਿੱਖਿਆ, ਤੇ ਮਹਾਰਾਜ ਕਹਿੰਦੇ ਫਿਰ ਆਉਣਾ ਜਾਣਾ ਕਿਵੇਂ ਬਣੇਗਾ ਆਪਣਾ, ਆਪਾਂ ਬਾਜੀ ਹਾਰ ਜਾਂਗੇ।
ਹੁਣ ਚੌਥੇ ਯੁੱਗ ਦੇ ਵਿੱਚ ਆ ਕੇ ਸਾਨੂੰ ਥੋੜ੍ਹਾ ਸੌਖਾ ਕਰਤਾ ਗੁਰੂ ਨਾਨਕ ਪਾਤਸ਼ਾਹ ਵੀ, ਉਹਨਾਂ ਨੂੰ ਸਾਨੂੰ ਖੇਤ ਸਮਝਾਤੀ ਵੀ ਜਿਹੜੀ ਇਹ ਮਾਇਆ ਦਾ ਮੂਲ ਸਰੀਰ ਹੈ, ਰਾਤ ਨੂੰ ਜੇ ਛੁਡਾ ਲਿਆ ਜਾਂਦਾ ਤੁਸੀਂ ਆਪ ਮਿਹਨਤ ਕਰਕੇ ਛੱਡ ਦਿਓ। ਔਰ ਸੌਖਾ ਰਸਤਾ, ਤਰੀਕਾ ਸੌਖਾ ਦੱਸਤਾ, ਸਵਾਸ ਗਰਾਸ ਸਿਮਰਨ ਨਾਲ। ਪਹਿਲਾਂ ਜਿਹੜਾ ਪੌਣ 'ਚ ਮਨ ਰਲਿਆ ਆ ਕੇ ਇੱਧਰ ਮਾਤਾ ਦੇ ਗਰਭ 'ਚ ਪੌਣ ਹੈ ਨਹੀਂ ਸੀ, ਸ਼ਬਦ ਸੁਣਦਾ ਸੀ, ਇੱਧਰ ਆ ਕੇ ਪੌਣ 'ਚ ਰਲ ਗਿਆ। ਇੱਥੇ ਆ ਕੇ ਵਿਚਾਰ, ਸੰਸੇ, ਫਿਕਰ, ਸੰਸਾ ਚਿੰਤਾਵਾਂ ਚੱਲਦੀਆਂ, ਤ੍ਰੈ ਗੁਣ ਮਾਇਆ ਚੱਲਦੀ। ਜਦੋਂ ਕੋਈ ਸੰਸਾਰੀ ਕਾਰਜ ਫਿਰ ਪੂਰਾ ਨਹੀਂ ਹੁੰਦਾ, ਫਿਰ ਤਮੋ ਗੁਣ ਦੀ ਹੱਟ ਰਹਿ ਜਾਂਦਾ, ਕਿਉਂਕਿ ਅਗਨ ਵੀ ਅੰਦਰ, ਅਗਨ ਦਾ ਸਰੀਰ ਬਣਿਆ, ਮਾਇਆ ਦਾ ਬਣਿਆ, ਪੌਣ ਦਾ ਬਣਿਆ, ਮਿੱਟੀ ਤੱਤ ਦਾ ਬਣਿਆ। ਇਹਦੇ ਵਿੱਚ ਤੱਤਾਂ ਦਾ ਬੈਲੈਂਸ ਵਿਗੜਿਆ ਹੁੰਦਾ ਸਾਡਾ ਚਾਰ ਯੁੱਗਾਂ ਤੋਂ, ਅਸੀਂ ਉਹ ਵਿਚਾਰ ਲਏ ਹਨ। ਫਿਰ ਜਦੋਂ ਅਗਨ ਦੀ ਹੱਟ ਤੇ ਆ ਜਾਂਦਾ, ਫਿਰ ਇੱਥੇ ਆ ਕੇ ਇਹਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਘੇਰ ਲੈਂਦੇ ਆ। ਜਿਵੇਂ ਹੁਣ ਆਪਾਂ ਸੰਸਾਰ 'ਚ ਦੇਖ ਹੀ ਰਹੇ ਹਾਂ ਹਾਲ, ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਸ਼ ਆ ਜਾਂਦਾ, ਇਹਨੂੰ ਫਿਰ ਜਿਹੜੇ ਪੰਜ ਨੇ ਇਹ ਭੇਤ ਨਹੀਂ ਆਉਣ ਦਿੰਦੇ ਵੀ ਤੂੰ ਥਿਰ ਘਰ 'ਚ ਵੀ ਜਾਣਾ ਸੀ, ਬੱਚਾ ਤਾਂ ਤੂੰ ਅਕਾਲ ਪੁਰਖ ਦਾ, ਆ ਕੇ ਇੱਥੇ ਭੁੱਲ ਗਿਆ। ਫਿਰ ਇੱਥੇ ਵਧੀਕੀਆਂ ਵੀ ਕਰਦਾ। ਆਪਾਂ ਸੰਸਾਰੀ ਰਾਜ ਦੇਖਦੇ ਹੀ ਹਾਂ, ਜਿਹੜੇ ਸੁੱਤੇ ਹੋਏ ਰਾਜੇ ਹੁੰਦੇ ਆ ਉਹ ਕਿਵੇਂ ਸੰਸਾਰ 'ਚ ਆ ਕੇ ਜ਼ੁਲਮ ਕਰਦੇ ਆ। ਤੇ ਜਿਹੜੇ ਜਾਗੇ ਹੋਏ ਸੀਗੇ ਆਪਣੇ ਗੁਰਮੁਖ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਉਹਨਾਂ ਨੂੰ ਰੈਵੋਲੂਸ਼ਨ ਵੀ ਕਰਨਾ ਪਿਆ। ਉਹਨਾਂ ਨੂੰ ਸ਼ਬਦ ਦੀ ਕਮਾਈ ਨੂੰ ਇੱਥੇ ਪ੍ਰਗਟ ਕਰਨ ਲਈ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਵਿੱਚ ਸਮਾਉਣ ਸਮਾਏ ਹੋ, ਤੇ ਮਾਲਕ ਨੇ ਉਹਨਾਂ ਤੋਂ ਸੱਚੀ ਕਮਾਈ ਕਰਵਾਈ ਤੇ ਮਨਮੁਖਾਂ ਦੇ ਅੱਗੇ ਉਹ ਝੁਕੇ ਨਹੀਂ। ਤੇ ਉਹਨਾਂ ਦੀ ਕਮਾਈ ਸਦਕਾ ਅੱਜ ਆਪਾਂ ਨਾਮ ਸ਼ਬਦ ਦੀ ਕਮਾਈ ਕਰ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਤੋਂ ਹੀ ਆਪਾਂ ਦੇਖਦੇ ਹਾਂ ਜੇਲ੍ਹਾਂ ਸ਼ੁਰੂ ਹੋ ਗਈਆਂ ਸੀ, ਉਹ ਤੋਂ ਪਹਿਲਾਂ ਵੀ ਚੱਲਦੀਆਂ ਸੀ। ਮਨਮੁਖਾਂ ਨੇ ਬਹੁਤ ਤਸ਼ੱਦਦ ਕੀਤੇ ਗੁਰਮੁਖਾਂ ਦੇ ਉੱਪਰ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਣ ਤੱਕ ਬੜਾ ਵੱਡਾ ਵਿਰੋਧ ਸਹਿ ਕੇ ਵੀ ਸਾਰੀਆਂ ਸ਼ਹੀਦੀਆਂ ਕਰਾਤੀਆਂ, ਸਿੰਘ ਉਹਨਾਂ ਦੇ ਪਿਆਰੇ ਸ਼ਹੀਦ ਹੋ ਗਏ, ਬੱਚੇ ਸ਼ਹੀਦ ਹੋ ਗਏ, ਤੇ ਸਾਰਾ ਵਾਰਤਾ ਸੰਸਾਰੀ ਧਨ ਵੀ ਗਿਆ, ਅਨੰਦਪੁਰ ਵੀ ਢਹਿ ਢੇਰੀ ਕਰਤਾ ਸੀ। ਤੇ ਉਸ ਤੋਂ ਬਾਅਦ ਫਿਰ ਦੇਖੋ ਸਤਿਗੁਰ ਰੂਪ ਆਏ ਸੱਚੇ ਪਾਤਸ਼ਾਹ, ਫਿਰ ਦੁਬਾਰਾ ਕਲਮਬੰਦ ਕੀਤਾ। ਕਰਨ ਕੀ ਆਏ ਸੀ ਇੱਥੇ? ਕੋਈ ਪ੍ਰਾਪਰਟੀ ਜਾਇਦਾਦ ਵਾਸਤੇ ਤਾਂ ਆਏ ਨਹੀਂ, ਪਰਿਵਾਰ ਵਾਸਤੇ ਤਾਂ ਆਏ ਨਹੀਂ। ਫਿਰ ਕਲਮਬੰਦ ਕੀਤਾ, ਦਮਦਮਾ ਸਾਹਿਬ ਵਿਖੇ ਫਿਰ ਲਿਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਲਿਖ ਕੇ ਸਾਨੂੰ ਇਹਨਾਂ ਦੇ ਲੜ ਲਾ ਗਏ ਤਾਂ ਕਿ ਸੌਖੀ ਕਮਾਈ ਕਰ ਲੈਣਗੇ ਬੱਚੇ, ਕਿਉਂਕਿ ਕਲਯੁਗ ਦੇ ਵਿੱਚ ਹੈ ਨਹੀਂ ਕੋਈ ਆਧਾਰ ਹੀ ਨਹੀਂ ਹੈ। ਨਾਮ ਤੋਂ ਇਲਾਵਾ ਗੱਲ ਕੌਣ ਕਰਦਾ? ਨਾਮ ਦੀ ਕੋਈ ਗੱਲ ਹੀ ਨਹੀਂ ਕਰਦਾ। ਗੁਰੂ ਗ੍ਰੰਥ ਸਾਹਿਬ ਕਰਦੇ ਆ, ਇਹਦੇ 'ਚ ਪੰਦਰਾਂ ਭਗਤ ਗੁਰੂ, ਛੇ ਗੁਰੂ ਸਾਹਿਬਾਨ, ਭੱਟ ਸਾਹਿਬਾਨ ਦੀ ਬਾਣੀ ਕਰਦੀ ਹੈ, ਜਿਹੜੇ ਸੱਚ ਵਿੱਚ ਸਮਾਏ ਆ।
ਤੇ ਉਹਨਾਂ ਨੇ ਆਪਾਂ ਨੂੰ ਜੁਗਤੀ ਦੱਸਤੀ, ਤਰੀਕਾ ਦੱਸਤਾ ਵੀ ਜ਼ਿਆਦਾ ਗਿਆਨ ਧਿਆਨ ਦੇ ਵਿੱਚ ਨਹੀਂ ਜਾਣਾ। ਜੇ ਗਿਆਨ ਧਿਆਨ 'ਚ ਫਸ ਗਏ ਫਿਰ ਮਨ ਸੁੰਨ ਵਿੱਚ ਨਹੀਂ ਜਾਏਗਾ, ਉੱਥੇ ਬੈਠ ਕੇ ਵੀ ਸਫੁਰਨੇ ਲਈ ਜਾਏਗਾ, ਭਵਜਲ 'ਚ ਗਿਰ ਜਾਏਗਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਕਿਉਂਕਿ ਪ੍ਰਕਾਸ਼ ਰੂਪ ਸਤਿਗੁਰ ਨਾਨਕ ਵੱਡੇ ਨੇ, ਕਿਉਂਕਿ ਗਿਆਨ ਦੀ ਵੀ ਹਉਮੈ ਹੋ ਸਕਦੀ ਹੈ, ਧਿਆਨ ਦੀ ਵੀ ਹਉਮੈ ਹੋ ਸਕਦੀ ਹੈ, ਕਰਮ ਕਰਦੇ ਉਹਦੀ ਵੀ ਹਉਮੈ ਹੋ ਸਕਦੀ ਹੈ। ਸੰਸਾਰ ਹਉਮੈ 'ਚ ਤਾਂ ਫਸਿਆ ਹੋਇਆ, ਹੋ ਰਿਹਾ ਕਿੱਥੇ ਹੈ? ਮਨ ਮਨ ਆਏ ਜਦੋਂ ਇੱਧਰ ਖੇਡਦਾ ਆ ਕੇ ਹਉਮੈ 'ਚ ਫਸ ਜਾਂਦਾ। ਛੋਟੇ ਛੋਟੇ ਕੁਨਬਿਆਂ 'ਚ ਵੰਡਿਆ ਹੋਇਆ ਸਾਨੂੰ, ਕੋਈ ਦੇਸ਼ 'ਚ ਦਾ ਹੰਕਾਰ ਕਰੀ ਜਾਂਦਾ, ਕੋਈ ਭਾਸ਼ਾ ਦਾ ਹੰਕਾਰ ਕਰੀ ਜਾਂਦਾ, ਕੋਈ ਆਪਣੇ ਰੂਪ ਦਾ ਹੰਕਾਰ ਕਰੀ ਜਾਂਦਾ। ਮਹਾਰਾਜ ਕਹਿੰਦੇ ਫਿਰ ਰੂਪ ਦਾ ਹੰਕਾਰ ਕਰੋਗੇ ਤੇ ਵਿਸ਼ਟਾ ਦੇ ਜੰਤ ਬਣੋਗੇ। ਜੂਨਾਂ ਵੀ ਦੱਸੀਆਂ ਸੁਖਮਨੀ ਸਾਹਿਬ ਦੇ ਵਿੱਚ। ਇਸ ਕਰਕੇ ਕਹਿੰਦੇ ਨਾਮ ਪ੍ਰਗਟ ਕਰ ਲਓ, ਜਿਹੜਾ ਦਸਵੇਂ ਘਰ ਚੱਲ ਰਿਹਾ ਉਹ ਨਾਮ ਆਪਣੇ ਪਿਛਲੇ ਚਾਰ ਯੁੱਗਾਂ ਦਾ ਲੇਖਾ ਫਾੜ ਦੇਗਾ, ਕਿਉਂਕਿ ਮਨੁੱਖਾ ਦੇਹੀ ਬੜੀ ਔਖੀ ਮਿਲੀ ਹੈ। ਇਹ ਮਨੁੱਖਾ ਦੇਹੀ ਜਦੋਂ ਆਪਾਂ ਆਪ ਹੀ ਆਪਣਾ ਪੋਟਾ ਪੋਟਾ ਤਿਆਰ ਕੀਤਾ, ਮਹਾਰਾਜ ਨਹੀਂ ਕਰਦੇ, ਮਹਾਰਾਜ ਸਾਨੂੰ ਕਾਲ ਦੇ ਵਸ ਪਾਇਆ, ਚਾਰ ਯੁੱਗ ਹੋ ਗਏ। ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰੈ ਤੇ ਕਮਜ਼ਾਤ। ਉਹਨਾਂ ਨੇ ਇੱਕ ਵਾਰ ਦਿਨ ਚੜਾਇਆ ਸੀਗਾ, ਬੜਾ ਸੋਹਣਾ ਉਦਿਆਨ ਬਖਸ਼ਤਾ ਸੀ ਸਾਨੂੰ। ਅਸੀਂ ਜਿਹੜੇ ਗੁਰਮੁਖਾਂ ਨੇ ਫੁਰਨਾ ਨਹੀਂ ਲਿਆ ਉਹ ਸੱਚ ਵਿੱਚ ਵਾਪਸ ਚਲੇ ਗਏ। ਅਸੀਂ ਫੁਰਨਾ ਲੈ ਲਿਆ, ਅੱਜ ਆਪਾਂ ਇੱਥੇ ਬੈਠੇ ਹਾਂ, ਦੇਖੋ ਸਾਰੇ ਇਕੱਠੇ ਲੱਭ ਰਹੇ ਹਾਂ, ਖੋਜ ਕਰ ਰਹੇ ਹਾਂ ਵੀ ਅਸੀਂ ਮੁਕਤ ਹੋਣਾ। ਤੇ ਮਹਾਰਾਜ ਕਹਿੰਦੇ ਜੇ ਮੁਕਤ ਹੋਣਾ ਤਾਂ ਕਹਿੰਦੇ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਚਰਨ ਪ੍ਰੀਤ ਕਮਲਾਰੇ। ਕਹਿੰਦੇ ਚਰਨਾਂ ਕਮਲਾਂ ਦੀ ਪ੍ਰੀਤ ਕਰੋ, ਫਿਰ ਕਿਉਂ ਰਾਜ ਮੰਗਦੇ ਹੋ ਇੱਥੇ ਸੰਸਾਰੀ, ਵਾਰ-ਵਾਰ ਤਾਂ ਜਨਮ ਮਰਨ ਚ ਆ ਜਾਂਦੇ ਹੋ। ਤੇ ਮੁਕਤੀ ਦੀ ਮੰਗ ਵੀ ਕਰੋਗੇ ਤਾਂ ਵੀ ਉਹ ਵੀ ਗਿਆਨ ਹੈ। ਕਹਿੰਦੇ ਵੀ ਛੱਡ ਦਿਓ, ਸਭ ਕੁਝ ਸਮਰਪਣ ਕਰ ਦਿਓ ਤੇ ਸਰੈਂਡਰ ਕਰ ਦਿਓ ਤੇ ਸਿੱਧਾ ਦਰ ਤੇ ਬਹਿ ਜਾਓ, ਆਪੇ ਹੀ ਦਰ ਖੋਲ ਦੇਗਾ। ਵੱਡਾ ਦਾਤਾ ਹੈ ਤੇ ਉਹਨਾਂ ਦੇ ਅਸੀਂ ਭੇਜੇ ਹੋਏ ਹਾਂ ਮਨ। ਕਈਆਂ ਦੇ ਗੁਰੂ ਕਈਆਂ ਦੇ ਚੇਲੇ ਬਣੇ ਪਿਛਲੇ ਜਨਮਾਂ 'ਚ, ਕਿਹੜੇ ਕਿਹੜੇ ਧਰਮਾਂ 'ਚ ਆਪਾਂ ਪੈਦਾ ਹੋਏ ਹੋਵਾਂਗੇ, ਕਿੰਨੀਆਂ ਆਪਾਂ ਜੂਨਾਂ ਭੁਗਤੀਆਂ ਹੋਣੀਆਂ ਸਾਨੂੰ ਪਤਾ ਹੀ ਨਹੀਂ ਹੈ। ਵਿਸ਼ਟਾ ਦੇ ਜੰਤ ਬਣੇ ਹੋਵਾਂਗੇ ਆਪਾਂ, ਵਿਸ਼ਟਾ ਖਾਧੀ ਹੋਣੀ, ਕਿੰਨੇ ਕਿੰਨੇ ਕਰਮ ਆਪਾਂ ਕਰਕੇ ਆਏ ਹੋਏ ਹਾਂ। ਇਸ ਵਾਰੀ ਆਪਾਂ ਨੂੰ ਗੁਰੂ ਨਾਨਕ ਨੇ ਬਖਸ਼ਿਆ ਆ ਕੇ, ਇਸ ਵਾਰ ਆ ਕੇ ਉਹਨਾਂ ਨੇ ਬਖਸ਼ਿਆ ਆਪਾਂ ਨੂੰ। ਉਹ ਕਹਿੰਦੇ ਆਪਣੇ ਆਪ ਨੂੰ ਖਤਮ ਕਰ ਦਿਓ, ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਵੇ। ਕਹਿੰਦੇ ਆਪਣੇ ਆਪ ਨੂੰ ਖਤਮ ਕਰ ਦਿਓ, ਕਿ ਇੱਥੇ ਹਉਮੈ ਦਾ ਖੇਡ ਚੱਲ ਰਿਹਾ ਔਰ ਹਉਮੈ ਬੜੀ ਸੂਖਮ ਹੈ, ਕਿਉਂਕਿ ਵਿਚਾਰਾਂ ਦੇ ਅੰਦਰ ਚੱਲਦੀ ਹੈ। ਮਾੜਾ ਜਿਹਾ ਕਿਸੇ ਨੂੰ ਬਚਨ ਕਰ ਦਿਓ ਤੇ ਬਰਦਾਸ਼ਤ ਨਹੀਂ ਹੁੰਦਾ। ਕਿਉਂ? ਕਿਉਂਕਿ ਪੰਜਾਂ ਦਾ ਖੇਲ ਚੱਲ ਰਿਹਾ। ਕਹੋ ਕਬੀਰ ਪੰਚੋਂ ਕਾ ਝਗੜਾ ਝਗੜ ਜਨਮ ਗਵਾਇਆ। ਇੱਕ ਦੂਜੇ ਨੂੰ ਆਪਾਂ ਆਕਾਰਾਂ ਦੇ ਵਿੱਚੋਂ ਲੱਭ ਰਹੇ।
ਐਕਸਪੈਕਟੇਸ਼ਨਸ ਕਰ ਰਹੇ ਹਾਂ ਵੀ ਇਹ ਸ਼ਾਇਦ ਇਹ ਮੈਨੂੰ ਤਾਰ ਦੇਗਾ। ਪਰ ਆਪਾਂ ਨੂੰ ਪਤਾ ਵੀ ਆਪਣੇ ਮਾਂ-ਬਾਪ ਤੋਂ ਪਹਿਲਾਂ, ਪਤੀ ਪਤਨੀ ਤੋਂ ਪਹਿਲਾਂ, ਬੱਚਿਆਂ ਤੋਂ ਪਹਿਲਾਂ, ਇੱਕ ਰੋਟੀ ਸਾਹਮਣੇ ਵੀ ਪਈ ਹੋਵੇ ਉਸ ਤੋਂ ਪਹਿਲਾਂ ਸਭ ਤੋਂ ਨੇੜੇ ਕੀ ਹੈ? ਉਹ ਹੈ ਸਵਾਸ, ਜਿਹੜੇ ਆਪਾਂ ਜਮ੍ਹਾਂ ਕਰਾਏ ਆ। ਹੁਣ ਸਿਰਫ ਇਹੀ ਹੱਟ ਤੇ ਨੋਟ ਹੋਣੇ ਆ, ਹੋਰ ਕੋਈ ਨਹੀਂ ਪੁੱਛਦਾ ਉੱਥੇ। ਸਵਾਸਾਂ ਦਾ ਧਨ ਦੇ ਰਹੇ ਆ, ਦੇਖੋ ਖਾਲੀ ਖਲਾ ਚੋਂ ਆ ਰਿਹਾ, ਪੌਣ ਦੇ ਫੰਬੇ ਨਾਲ ਹੀ ਆ ਪੰਜਾਂ ਤੱਤਾਂ ਸਰੀਰ ਤੁਰਿਆ ਫਿਰਦਾ ਆ। ਸਾਰਾ ਬ੍ਰਹਿਮੰਡ ਚ ਐਡਾ ਖਾਲੀ ਖਲਾ ਦੇ ਵਿੱਚ ਆਪਾਂ ਤੁਰੇ ਫਿਰਦੇ ਹਾਂ। ਦੇਖੋ ਇੱਕ ਧਰਤੀ ਦੇ ਉੱਪਰ ਫਿਰ ਰਹੇ ਹਾਂ ਆਪਾਂ, ਤੇ ਕਈ ਧਰਤੀਆਂ ਦੇ ਉੱਪਰ ਏਦਾਂ ਖੇਡ ਚੱਲ ਰਹੀ ਹੈ। ਇੱਥੇ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਖੇਡ ਜਿਹੜੀ ਕਮਾਈ ਹੈ ਉਹ ਆ ਕੇ ਦੱਸਦੀ ਹੈ ਵੀ ਲੱਖ ਆਗਾਸਾਂ ਆਗਾਸ, ਲੱਖ ਪਤਾਲਾਂ ਪਤਾਲ, ਉਹ ਕਿਵੇਂ ਟਰੈਵਲ ਕਰਦੇ ਆ ਸੁਰਤੀ ਦੁਆਰਾ ਸ਼ਬਦ ਦੇ ਜਹਾਜ਼ ਤੇ ਚੜ੍ਹ ਕੇ। ਇਸ ਕਰਕੇ ਉਹਨਾਂ ਨੇ ਨਾਮ ਨੂੰ ਮੁੱਖ ਕਿਹਾ, ਪਹਿਲਾਂ ਨਾਮ ਦੇ ਵਿੱਚ ਸਮਾਓ, ਪਹਿਲਾਂ ਪਿਤਾ ਦੀ ਗੋਦ 'ਚ ਬੈਠੋ। ਮਹਾਰਾਜ ਕਹਿੰਦੇ ਪਿਤਾ ਦੀ ਗੋਦ 'ਚ ਬੈਠੇ ਬਗੈਰ ਆਪਾਂ ਨੂੰ ਸੰਸਾਰ ਦਾ ਸੁੱਖ ਨਹੀਂ ਮਿਲਣਾ, ਜਿੰਨਾ ਮਰਜ਼ੀ ਇੱਥੇ ਫੁਰਨੇ ਲਈ ਜਾਓ, ਸਿੰਘਾਸਨ ਤੇ ਬਹਿ ਜਾਓ, ਵੱਡੇ ਤੋਂ ਵੱਡਾ ਰਾਜਾ ਬਣ ਜਾਓ, ਇੱਥੇ ਕਾਲ ਫਸਾ ਲੇਗਾ, ਕਿਉਂਕਿ ਹਉਮੈ ਕਰਾਊਗਾ। ਤੇ ਉਹਦੇ ਵਿੱਚ ਫਿਰ ਇੱਦਾਂ ਹੁੰਦਾ ਵੀ ਜਦੋਂ ਪੰਜਾਂ ਤੱਤਾਂ ਦੇ ਸਰੀਰ ਦੇ ਵਿੱਚੋਂ ਜਾਨ ਨਿਕਲਣੀ ਹੈ, ਸਰੀਰ ਨਾਸ ਹੋਣਾ, ਉਦੋਂ ਫਿਰ ਔਰੰਗਜ਼ੇਬ ਵਾਂਗੂ ਬਾਜੀ ਹਾਰ ਕੇ ਜਾਏਗਾ। ਵੱਡੇ ਵੱਡੇ ਰਾਜਿਆਂ ਦੇ ਇਤਿਹਾਸ ਦੇਖ ਲਓ ਕਿਵੇਂ ਬਾਜੀ ਹਾਰ ਕੇ ਗਏ, ਤੇ ਜਿੱਤੇ ਕੌਣ? ਜਿਹੜੇ ਗੁਰੂ ਗ੍ਰੰਥ ਸਾਹਿਬ 'ਚ ਦਰਜ ਨੇ, ਜਿਹੜੇ ਜੁੱਤੀਆਂ ਗੰਢਦੇ ਨੇ ਭਗਤ ਰਵਿਦਾਸ ਜੀ, ਉਹ ਸੱਚ ਸਮਾ ਗਏ। ਕਬੀਰ ਜੀ ਜੁਲਾਹੇ ਨੇ, ਕੱਪੜੇ ਬੁਣਦੇ ਨੇ, ਉਹ ਸੱਚ ਸਮਾ ਗਏ। ਉਹਨਾਂ ਨੂੰ ਤਾਂ ਆਪਾਂ ਸਿਰ ਤੇ ਰੱਖ ਕੇ ਲੈ ਕੇ ਆਉਂਦੇ ਹਾਂ। ਕਿਸੇ ਦੁਨਿਆਵੀ ਰਾਜੇ ਨੂੰ ਚੁਕਾਇਆ ਮਹਾਰਾਜ ਨੇ ਸਿਰ ਤੇ, ਜਾਂ ਕੋਈ ਯੁੱਗ ਕਿਸੇ ਦੁਨਿਆ ਦੁਨਿਆਵੀ ਰਾਜੇ ਕਰਕੇ ਬਦਲਿਆ ਹੋਵੇ ਤਾਂ ਦੇਖ ਲਓ। ਇਹ ਵੱਡੇ ਵੱਡੇ ਰਾਜ ਕਰਕੇ ਗਏ, ਕਬੂਤਰ ਬੋਲਦੇ ਉੱਥੇ, ਤੇ ਉਹਨਾਂ ਦੇ ਰਾਜ ਦੇ ਵਿੱਚ ਕਿਲੇ ਢਹਿ ਢੇਰੀ ਹੋ ਗਏ, ਖਪ ਖਤਮ ਹੋ ਗਿਆ ਉਹਨਾਂ ਦਾ। ਐਡੀ ਹਉਮੈ ਕਰਕੇ ਗਏ ਸੰਸਾਰ ਦੇ ਵਿੱਚ, ਤੇ ਮਹਾਰਾਜ ਕਹਿੰਦੇ ਧਰਤੀ ਦੀ ਪੰਜਾਹਵੀਂ ਤਹਿ ਦੇ ਥੱਲੇ ਵਾੜ ਤੇ ਉਹ ਲਾਵੇ ਦੇ ਵਿੱਚ ਛੱਡਦੇ ਪਏ ਆ। ਤੇ ਪਤਾ ਨਹੀਂ ਕਦੋਂ ਉਹਨਾਂ ਦੀ ਤੇ ਉਧਾਰ ਹੋਣਾ ਤੇ ਕਦੋਂ ਦੁਬਾਰਾ ਫਿਰ ਮਨੁੱਖਾ ਦੇਹੀ ਬਖਸ਼ਦਾ, ਇਹ ਤਾਂ ਮਾਲਕ ਦੀ ਖੇਡ ਆ। ਪਰ ਭਗਤਾਂ ਨੇ ਦੇਖੋ ਕਿ ਕਿਵੇਂ ਛੋਟੇ ਛੋਟੇ ਕਰਮ ਕਰਦਿਆਂ ਹੋਇਆਂ ਸੱਚ ਦੀ ਪ੍ਰਾਪਤੀ ਕੀਤੀ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਦਰਜ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਹਨਾਂ ਦੀ ਕਮਾਈ ਦਾ ਸਦਕਾ ਆਪਾਂ ਅੱਜ ਕਮਾਈ ਖਾ ਰਹੇ ਹਾਂ, ਨਾਮ ਜਪ ਰਹੇ ਹਾਂ। ਸੋ ਗੁਰਮੁਖ ਪਿਆਰਿਓ, ਇੱਦਾਂ ਹੀ ਇਹ ਜਿਹੜਾ ਜਨਮ ਮਰਨ ਦਾ ਖੇਡ ਹੈ, ਇਹ ਛੋਟਾ ਜਿਹਾ ਹੀ ਹੈ। ਰਾਤ ਨੂੰ ਮਾਰ ਦਿੰਦੇ ਆ, ਸਵੇਰੇ ਲੈ ਆਉਂਦੇ ਆ। ਆਪਣੇ ਕੋਲ ਜ਼ਿਆਦਾ ਲੰਬੀ ਚੌੜੀ ਖੇਡ ਨਹੀਂ ਹੁੰਦੀ। ਜਾਂ ਤਾਂ ਸਾਡਾ ਬਲ ਚੱਲਦਾ ਹੁੰਦਾ ਤੇ ਆਪਾਂ ਰਾਤ ਨੂੰ ਸੌਂਦੇ ਹੀ ਨਾ। ਤੇ ਇਸ ਕਰਕੇ ਉਹਨਾਂ ਨੇ ਆਪਣੀ ਖੇਡ ਆਪ ਬਣਾਈ ਹੈ। ਦਿਵਸ ਰਾਤ ਦੋਈ ਦਾਈ ਦਾਇਆ ਖੇਲਾ ਸਗਲ ਜਗਤ। ਧਰਤੀ ਦੇ ਨੇੜੇ ਤੇੜੇ ਬਸ ਇੱਕ ਸੂਰਜ ਰੱਖਤਾ ਵੀ ਇੱਧਰ ਦਿਨ ਰਾਤ ਪਾ ਦਿੰਦੇ ਆ। ਹੁਣ ਐਵੇਂ ਲੱਖਾਂ ਹੀ ਕਰੋੜਾਂ ਸੂਰਜ ਨੇ, ਲੱਖਾਂ ਹੀ ਧਰਤੀਆਂ ਨੇ, ਉੱਥੇ ਵੀ ਦਿਨ ਰਾਤ ਹੀ ਚੱਲੀ ਜਾਂਦਾ। ਪਰ ਆਪ ਨਿਰਲੇਪ ਦਿਨ 'ਚ ਬੈਠੇ ਨੇ, ਪ੍ਰਕਾਸ਼ ਰੂਪ ਨੇ। ਕਿਵੇਂ ਲੁੱਕ ਕੇ ਖੇਡ ਚਲਾ ਰਹੇ ਆ, ਉਹਨਾਂ ਦੀ ਖੋਜ ਕਰਨ ਲਈ ਕਹਿੰਦੇ ਸਰੀਰ ਹੀ ਛੱਡਣਾ ਪਏਗਾ। ਸਰੀਰ ਦੇ ਵਿੱਚ ਖੋਜ ਹੀ ਨਹੀਂ ਹੋ ਸਕਦੀ। ਪੜ੍ਹ ਪੜ੍ਹ ਗੱਡੀ ਲੱਦੀ ਵਾਲਾ ਕੰਮ ਹੋ ਜਾਂਦਾ, ਪੜ੍ਹੀ ਜੋ ਬਾਣੀ ਫੁਰਨਿਆਂ ਦੇ ਵਿੱਚ, ਵਿਚਾਰਾਂ ਦੇ ਵਿੱਚ।
ਮਹਾਰਾਜ ਕਹਿੰਦੇ ਕੋਈ ਫਰਕ ਨਹੀਂ ਪੈਣਾ। ਇਸ ਕਰਕੇ ਗੁਰੂ ਨਾਨਕ ਦੇ ਘਰ ਦੇ ਵਿੱਚ ਅੜ- ਅਨਪੜ੍ਹ ਪ੍ਰਵਾਨ ਹੋ ਗਏ। ਵੱਡੇ ਵੱਡੇ ਗਿਆਨੀਆਂ ਨੂੰ ਵੀ ਮਹਾਰਾਜ ਨੇ ਆ ਕੇ ਇੱਥੇ ਦੱਸਿਆ ਵੀ ਤੁਸੀਂ ਇਹ ਸਿਹਾਰੀਆਂ ਬਿਹਾਰੀਆਂ ਨਾ ਲਾਓ, ਜੇ ਤਾਂ ਕੋਈ ਤੁਹਾਡੇ ਕੋਲ ਸ਼ਬਦ ਪ੍ਰਗਟ ਹੈ, ਸ਼ਬਦ ਦਾ ਸ਼ਬਦ ਦਾ ਭੇਦ ਦਿਓ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਯੁੱਗ ਪਲਟਿਆ। ਫਿਰ ਇਹਨਾਂ ਦੇ ਨਾਮ ਤੇ ਯੁੱਗ ਪਲਟਦੇ ਹੁੰਦੇ ਆ। ਦੁਆਪਰ ਦੇਖੋ ਕਿਵੇਂ ਪਲਟਿਆ, ਤ੍ਰੇਤਾ ਕਿਹਦੇ ਨਾਮ ਤੇ ਪਲਟਿਆ, ਤੇ ਕਲਯੁੱਗ ਗੁਰੂ ਨਾਨਕ ਦੇ ਨਾਮ ਤੇ ਚੱਲਦਾ। ਜਿੰਨੀ ਜਿੰਨੀ ਵਿਚਾਰ ਵਧੀ ਜਾਂਦੇ ਆ ਸੰਸਾਰ ਦੇ ਵਿੱਚ, ਮਨਾਂ 'ਚ ਕਲਯੁੱਗ ਆਈ ਜਾਂਦੇ ਆ, ਉਨੀ ਜ਼ਿਆਦਾ ਵੱਡੀ ਤਾਦਾਦ 'ਚ ਲੋਕ ਕਲਯੁਗੀ ਹੋ ਜਾਂਦੇ ਆ। ਫਿਰ ਮਹਾਰਾਜ ਨੂੰ ਕੋਈ ਨਾ ਕੋਈ ਕਲਕੀ ਅਵਤਾਰ ਭੇਜਣਾ ਪੈਂਦਾ। ਜਿਹੜੇ ਸਿੱਧੇ ਸੱਚ ਵਿੱਚੋਂ ਆਉਂਦੇ ਤੇ ਫਿਰ ਉਹ ਯੁੱਗ ਪਲਟਦੇ ਆ ਸਾਡੇ ਅੰਦਰ। ਫਿਰ ਉਹ ਕਮਾ- ਕਮਾਈ ਕਰਾ ਕੇ, ਸਿਮਰਨ ਕਰਾ ਕਰਾ ਕੇ ਕਰਾ ਕਰਾ ਕੇ ਸਾਨੂੰ ਸਤਯੁਗ 'ਚ ਲੈ ਆਉਂਦੇ ਆ। ਅੰਦਰ ਹੀ ਸਤਯੁਗ। ਸੂਰਜ ਉਵੇਂ ਚੜ੍ਹਦਾ, ਰਾਤ ਉਦਾਂ ਹੀ ਪੈਂਦੀ ਹੈ, ਇੱਥੇ ਕੁਝ ਨਹੀਂ ਬਦਲਿਆ ਚਾਰ ਯੁੱਗਾਂ ਤੋਂ, ਸਭ ਸੇਮ ਹੀ ਚੱਲ ਰਿਹਾ। ਕਲਯੁੱਗ ਤੇ ਸਤਯੁਗ ਕਿੱਥੇ? ਸਾਡੇ ਦੇਹੀ ਦੇ ਅੰਦਰ ਹੈ। ਜਿੱਥੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਚੱਲਦੇ ਆ, ਜਿੱਥੇ ਸਾਰੀ ਖੇਡ ਚੱਲਦੀ ਹੈ, ਇੱਥੇ ਸਾਡੀ ਦੇਹੀ ਦੇ ਅੰਦਰ ਆ ਸਾਰਾ ਖੇਲ। ਜਦੋਂ ਮਨ ਉੱਪਰਲੇ ਪਾਸੇ ਆ ਗਿਆ, ਫਿਰ ਘਰ ਦੇ ਵਿੱਚ ਬਹਿ ਗਿਆ, ਉੱਥੇ ਸਤਯੁਗ ਹੋ ਗਿਆ। ਜਦੋਂ ਨੌ ਦੁਆਰਿਆਂ 'ਚ ਆ ਗਿਆ ਤਾਂ ਕਲਯੁੱਗ ਹੋ ਗਿਆ। ਪਰ ਨੌ ਦੁਆਰਿਆਂ ਜਾ ਕੇ ਜੇ ਕਿਤੇ ਸ਼ਬਦ ਪ੍ਰਗਟ ਹੋਵੇ, ਫਿਰ ਅੰਦਰ ਖੇਡਣਾ ਸਿੱਖ ਜਾਏਗਾ ਵੀ ਖੇਡਣਾ ਕਿਵੇਂ, ਮਾਇਆ 'ਚ ਨਿਰਲੇਪ ਹੋ ਕੇ ਕਿਵੇਂ ਖੇਡਣਾ। ਫਿਰ ਦੇਖੇਗਾ ਨੇਤਰਾਂ ਦੁਆਰਾ ਵੀ ਇਹ ਪਤਨੀ ਕੋਲੋਂ ਲੰਘ ਜਾਵੇ ਨਾ ਤੇ ਪਤਾ ਨਾ ਹੋਵੇ ਕੌਣ ਹੈ। ਇਹ ਅਵਸਥਾ ਬਣਾਉਣੀ ਆਪਾਂ। ਜੇ ਬੱਚਾ ਕੋਲੋਂ ਲੰਘ ਜਾਵੇ ਵੀ ਇਹ ਵੀ ਇਹ ਤਾਂ ਹੁਣ ਆਖਰੀ ਯੁੱਗ ਹੈ, ਇਹਨਾਂ ਨੂੰ ਵੀ ਸਿਮਰਨ ਕਰਾ ਦਿਓ, ਇਹਨਾਂ ਨੂੰ ਇਹਨਾਂ ਨੂੰ ਭੇਤ ਨਹੀਂ ਪਤਾ, ਸੰਗਤ ਕਰਾ ਦਿਓ ਇਹਨਾਂ ਨੂੰ। ਤੇ ਇਹਨਾਂ ਨੂੰ ਨਾਮ ਅਭਿਆਸ ਕਰਕੇ ਸਾਰੇ ਜਣੇ ਰਲ ਮਿਲ ਕੇ ਘਰ ਘਰ ਅੰਦਰ ਧਰਮਸਾਲ ਗੁਰੂ ਨਾਨਕ ਦੀ ਬਣਾਉਣੀ ਆਪਾਂ। ਹਰ ਇੱਕ ਗੁਰਮੁਖ ਇੱਕ ਬੰਦਾ ਜ਼ਰੂਰ ਜੋੜੇ, ਇੱਕ ਬੰਦਾ ਸਿਰਫ। ਭਾਈ ਗੁਰਦਾਸ ਨੇ ਵਡਿਆਈ ਬਖਸ਼ੀ ਆਪਾਂ ਨੂੰ, ਕਹਿੰਦੇ ਪੰਜ ਸੱਤ ਮੰਦਰ ਵੀ ਸੋਨੇ ਦੇ ਦਾਨ ਕਰ ਦੋ ਤੇ ਇੱਕ ਸਿੱਖ ਬਣਾ ਦਿਓ। ਜਿਹੜਾ ਸਿੱਖ, ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਕਹਿੰਦੇ ਜਿਹੜਾ ਜਨਮ ਮਰਨ ਚੋਂ ਨਿਕਲ ਜਾਏ ਉਹ ਸਿੱਖ, ਜਿਹੜਾ ਸ਼ਬਦ ਨੂੰ ਸੁਣ ਲਵੇ ਅੰਦਰੋਂ ਉਹ ਸਿੱਖ, ਜਿਹੜਾ ਉਹ ਅਨਹਦ ਬਾਣੀ ਪ੍ਰਗਟ ਕਰ ਲਵੇ, ਅਨਹਦ ਬਾਣੀ ਗੁਰ ਸ਼ਬਦ ਜਾਣੀ ਹਰਨਾਮ ਹਰ ਰਸ ਭੋਗੋ, ਜਿਹਨੂੰ ਹਰੀ ਦਾ ਰਸ ਆਉਣ ਲੱਗ ਜੇ, ਅੰਮ੍ਰਿਤ ਆਉਣ ਲੱਗ ਜੇ। ਕਹਿੰਦੇ ਆਪ ਕਮਾਈ ਕਰੋ ਤੇ ਹੋਰਾਂ ਨੂੰ ਵੀ ਗੁਰਮੰਤਰ ਜਪਾਓ। ਤੇ ਗੁਰਮੰਤਰ ਦਰਗਾਹ ਤੱਕ ਲੈ ਜਾਂਦਾ। ਇੱਥੇ ਭਾਵੇਂ ਪੜ੍ਹਿਆ ਹੋਵੇ ਭਾਵੇਂ ਅਨਪੜ੍ਹ ਹੋਵੇ, ਕੋਈ ਉੱਥੇ ਕੋਈ ਨਹੀਂ ਪੁੱਛਦਾ। ਸੰਸਾਰੀ ਅਹੁਦੇ ਨੂੰ ਕੌਣ ਪੁੱਛਦਾ ਉੱਥੇ? ਤੇ ਸਿਰਫ ਗੁਰਮੰਤਰ ਜਪਿਆ, ਸਹਿਜ ਚ ਗਏ, ਆਪਣੇ ਆਪ ਨੂੰ ਖਤਮ ਕਰ ਦਿਓ, ਸਵ ਸਮਰਪਣ ਕਰਕੇ ਦਰ ਤੇ ਬੈਠੋ, ਆਪੇ ਸ਼ਬਦ ਚੱਲੀ ਜਾਏਗਾ, ਆਪੇ ਖਿੱਚ ਲਏਗਾ ਉੱਪਰ, ਬਸ ਉਹਦੇ ਨਾਲ ਪਿਆਰ ਪੈ ਜਾਏਗਾ। ਤੇ ਗੁਰਬਾਣੀ ਮੋਹਰ ਲਾਉਂਦੀ ਹੈ ਨਾ ਗਿਆਨ ਤੇ ਮੋਹ ਦੀ ਗੱਲ ਕਰਦੀ ਹੈ ਗੁਰਬਾਣੀ, ਉਹਦੀ ਫਿਰ ਕਰਦੀ ਹੈ ਤੇ ਕਾਂਟਾ ਮਾਰ ਦਿੰਦੀ ਹੈ। ਧਿਆਨ ਦੀ ਗੱਲ ਕਰਦੇ ਉਸ ਵੀ ਕਾਂਟਾ ਮਾਰ ਦਿੰਦੇ, ਕਰਮ ਦੀ ਗੱਲ ਕਰਦੇ ਉਸ ਵੀ ਕਾਂਟਾ ਮਾਰਦੇ। ਇੱਕੋ ਚੀਜ਼ ਹੈ ਜਿੱਥੇ ਗੁਰਬਾਣੀ ਕਾਂਟਾ ਨਹੀਂ ਮਾਰਦੀ, ਪਹਿਲੇ ਅੰਗ ਤੋਂ ਲੈ ਕੇ ਅੰਤਲੇ ਅੰਗ ਤੱਕ, ਸਿਰਫ ਪ੍ਰੇਮ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਸ ਇਸ ਤੇ ਗੁਰਬਾਣੀ ਕਾਂਟਾ ਨਹੀਂ ਮਾਰਦੀ। ਜਿਹਨੇ ਪ੍ਰੇਮ ਨਾਲ ਜਪ ਲਿਆ ਤੇ ਕੰਨਾਂ ਨਾਲ ਸੁਣ ਲਿਆ, ਉਹਨੂੰ ਦੂਰ ਜਾਣ ਦੀ ਲੋੜ ਨਹੀਂ, ਉਹ ਜਿੱਥੇ ਬੈਠਾ ਉੱਥੇ ਮੁਕਤ ਹੈ।
ਸੋ ਆਪਾਂ ਰਲ ਮਿਲ ਕੇ ਇਸ ਤਰ੍ਹਾਂ ਹੀ ਲਾਹਾ ਲੈਂਦੇ ਰਹਿਣਾ, ਸੱਚੇ ਪਾਤਸ਼ਾਹ ਕਿਰਪਾ ਕਰਨ। ਮਾਲਕ ਸੱਚੇ ਪਾਤਸ਼ਾਹ ਨੇ ਸਮਾਂ ਬਖਸ਼ਿਆ ਸੀਗਾ, ਨੌ ਤੋਂ ਦਸ ਦੀ ਜਿਹੜੀ ਕਲਾਸ ਸੀ ਇਹ ਸੰਪੂਰਨ ਹੋਈ ਹੈ ਜੀ। ਆਪ ਜੀ ਨੇ ਰਲ ਮਿਲ ਕੇ ਸਵਾਸ ਜਮ੍ਹਾਂ ਕਰਾਏ ਆ, ਸੱਚੇ ਪਾਤਸ਼ਾਹ ਕਿਰਪਾ ਕਰਨ ਆਪ ਜੀ ਤੇ, ਸਭ ਨੂੰ ਨਾਮ ਦੀਆਂ ਦਾਤਾਂ ਬਖਸ਼ਣ। naam simran ਦੇ ਵਿੱਚ ਅਭੇਦ ਹੋ ਕੇ ਆਪਾਂ ਸਰੀਰ ਛੱਡਣਾ। ਇੱਕ ਵਾਰ ਸੰਸਾਰ 'ਚ ਆਪਾਂ ਨੂੰ ਮੌਕਾ ਮਿਲਿਆ, ਆਪਾਂ ਇਹ ਮੌਕਾ ਗਵਾਉਣਾ ਨਹੀਂ ਗੁਰਮੁਖ ਪਿਆਰਿਓ। ਇਹ ਸਰੀਰ ਦੀਆਂ ਗਿਆਨ ਇੰਦਰੀਆਂ ਤੋਂ ਵੱਖ ਹੋ ਜਾਓ, ਮਨ ਨੂੰ ਵੱਖ ਕਰਕੇ ਸਿੱਧਾ ਥਿਰ ਘਰ ਦੇ ਵਿੱਚ ਬਿਠਾਓ, ਸਤਿਗੁਰ ਸਾਡੇ ਕਾਜ ਸਵਾਰਨਗੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ ਹੈ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ।